ਆ ਬਿਲਕੁਲ 100 ਦਾ 100 ਪਿਓਰ ਗਈ ਨੀਲੀ 'ਚ, ਕਿਉਂਕਿ ਅਗਲੀਆਂ ਲੱਤਾਂ ਛੋਟੀਆਂ ਨੇ ਇਹਦੀਆਂ, ਵਿਚਾਲੇ ਜਿਹੜਾ ਅਗਲੇ ਬੰਨੇ ਹੁੱਡ ਕਹਿ ਲਿਓ ਉਹਨੂੰ ਹਨਾ, ਇਹਨੂੰ ਬਾਹੂ ਕਹਿ ਲਿਓ, ਇਹ ਨੀਲੀ ਰਾਵੀ ਦੀ ਸੱਜਣੋਂ ਜਿਹੜੀ ਪਿਓਰਟੀ ਆ ਉਹਨੂੰ ਹੋਰ ਵੀ ਵਧਾਉਂਦਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਤੇ ਤਹਿਸੀਲ ਬਰਨਾਲਾ, ਨੇੜੇ ਮਹਿਲ ਕਲਾਂ। ਇਹ ਸੱਜਣੋ ਉਹੀ ਪਿੰਡ ਆ ਜਿਹੜੇ ਪਿੰਡ ਦੇ ਵਿੱਚੋਂ ਮੈਂ ਟੋਬੇ ਤੇ ਜੋੜ ਕਹਿੰਦੇ ਨੇ ਹਰਿਆਣੇ ਵਾਲੇ ਸੱਜਣ, ਤੇ ਕਈ ਸੱਜਣ ਯਾਰ ਜੇ ਗੱਲ ਕਰ ਲਾ ਤਰਸ ਛੱਪੜ ਵੀ ਕਹਿ ਦਿੰਦੇ ਨੇ। ਓਏ ਛੱਪੜ ਤੋਂ ਵੀਡੀਓ ਬਣਾਈ ਦੀ ਕਾਫੀ ਸਾਰੀਆਂ ਮੱਝਾਂ ਦੀ, ਤੇ ਤੁਸੀਂ ਨੇ ਯਾਰ ਉਹਨੂੰ ਪਿਆਰ ਵੀ ਬਹੁਤ ਦਿੱਤਾ। ਪੇਜ ਤੇ ਵੀ 4-5 ਲੱਖ ਸੱਜਣ ਨੇ ਉਹ ਵੀਡੀਓ ਦੇਖੀ ਆ। ਉਸੇ ਪਿੰਡ ਚੋਂ, ਉਸੇ ਲਾ ਲਓ ਛੱਪੜ ਚੋਂ ਹਨਾ, ਉਹੀ ਬਰੀਡ ਮੈਂ ਤੁਹਾਡੇ ਵਾਸਤੇ ਇੱਕ ਫੋਰ ਸੇਲ ਲੈ ਕੇ ਆ ਰਿਹਾ ਪਿਓਰ ਨੀਲੀ ਰਾਵੀ ਦੀ, ਕਿਉਂਕਿ ਬਹੁਤ ਸੱਜਣਾ ਨੇ ਮੈਨੂੰ ਜੇ ਗੱਲ ਕਰ ਲਈਏ ਬਾਹਰ ਤੋਂ ਵੀ ਫੋਨ ਆਏ ਵੀ ਬਈ ਯਾਰ ਆਪਾਂ ਨੇ ਚੰਗਾ ਜਾਨਵਰ ਲੈਣਾ, ਲੈਣਾ ਛੀਨੀਵਾਲ ਪਿੰਡ ਤੋਂ ਆ। ਇਹ ਤੁਹਾਡੀ ਸੱਜਣੋ ਕਿਸਮਤ ਲਾ ਲਓ, ਤੁਹਾਡੇ ਵਾਸਤੇ ਇੱਕ ਆਫਰ ਲਾ ਲਓ। ਉਸੇ ਪਿੰਡ ਚੋਂ ਥੋੜੇ ਦਿਨਾਂ ਬਾਅਦ ਹੀ ਆਪਾਂ ਨੂੰ ਬਾਈ ਦਾ ਫੋਨ ਆ ਗਿਆ। ਬਾਈ ਕਹਿੰਦਾ ਆਪਣੇ ਕੋਲ ਝੋਟੀ ਫੋਰ ਸੇਲ ਆ, ਇਹ ਝੋਟੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਵੀਡੀਓ 'ਚ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਕੱਲਾ ਕੱਲਾ ਆਪਣਾ, ਸੌਰੀ, ਇੱਕੋ ਹੀ ਝੋਟੀ ਆ, ਹਾਂ ਇੱਕੋ ਹੀ ਜਾਨਵਰ ਆ, ਇਹੀ ਤੋਰ ਕੇ ਦਿਖਾਵਾਂਗੇ। ਆ ਗਈ ਪਿਓਰ ਨੀਲੀ ਰਾਵੀ 'ਚ, ਤੀਜਾ ਸੂਆ ਇਹ ਸੂੰਦੀ ਆ। ਆਜੋ ਜੀ। ਹਾਂਜੀ ਬਾਈ ਜੀ, ਨਾਮ ਦੱਸ ਦਿਓ ਆਪਣਾ।
ਨਾਮ ਸਵਰਨ ਸਿੰਘ ਹੈ ਜੀ, ਪਿੰਡ ਛੀਨੀਵਾਲ ਕਲਾਂ, ਤਹਿਸੀਲ ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਹਾਂ, ਇੱਕ ਸੱਜਣਾ ਨੂੰ ਬੇਨਤੀ ਹੋਰ ਵੀ ਕਰੂੰਗਾ, ਕਿਉਂਕਿ ਥੋੜੇ ਲਿਬੜੇ ਤਿਬੜੇ ਜਿਹੇ ਆ, ਹਾਦਸਾ ਜਿਹਾ ਹੋ ਗਿਆ, ਐਡਜਸਟਮੈਂਟ ਕਰ ਲਿਓ, ਥੋੜੀ ਬਹੁਤੀ ਸੱਟ ਫੇਟ ਵੀ ਲੱਗੀ।
ਹਾਂਜੀ,
ਤੇ ਬਾਕੀ ਜਿਵੇਂ ਸੱਜਣ ਕਹਿੰਦੇ ਨੇ ਵੀ ਯਾਰ ਪਤਾ ਨਹੀਂ ਇਹ ਬਾਈ ਹੋਰੀ ਤਾਂ ਬਾਈ ਹਨਾ ਕਿੰਨੇ ਕੁ ਰੁਪਈਏ ਕਮਾ ਲੈਂਦੇ ਨੇ, ਕਿੰਨੇ ਕੁ ਲੱਖ ਬਣਾ ਲੈਂਦੇ ਨੇ ਵੀਡੀਓ ਵਾਲੇ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਹੁਣ ਆਪੇ ਦੇਖ ਲਓ ਅਸੀਂ ਕਿੰਨੇ ਕੁ ਲੱਖ ਬਣਾ ਲੈਂਦੇ ਬਾਈ ਯਾਰ, ਰਿਸਕ ਵੀ ਹਨਾ ਰੋਜ਼ ਰੋਡ ਤੇ ਚੱਕੀ ਫਿਰਦੇ ਆ।
ਹਾਂਜੀ ਹਾਂਜੀ, ਬਿਲਕੁਲ। ਬਹੁਤ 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 ਦੂਰੋਂ ਆਈ ਆ ਬਾਈ ਯਾਰ।
ਹੁਣ ਆ ਤੂੰ ਆਪੇ ਹਾਲ ਦੇਖ ਲੈ ਵੀ ਕੀ ਹਾਲ ਆ। ਹਾਂ, ਪਰ ਬਾਈ ਨਾਲ ਵਾਅਦਾ ਕਰਿਆ ਹੋਇਆ ਸੀ ਵੀ ਤੇਰੀ ਵੀਡੀਓ ਜ਼ਰੂਰ ਬਣਾਵਾਂਗੇ, ਪੱਟੀ ਵੀ ਮਹਾ ਯਾਰ ਬਾਈ ਦੀ ਵੀਡੀਓ ਕਰਾ ਕੇ ਬਾਅਦ ਚ ਕਰਾਵਾਂਗੇ।
ਫਿਰ ਬਿਲਕੁਲ, ਧੰਨਵਾਦ ਜੀ ਤੁਹਾਡਾ।
ਹਾਂ, ਤੋਰ ਦੇ ਬਾਈ ਖੋਲ ਕੇ, ਕੋਈ ਗੱਲ ਨਹੀਂ, ਇਹਦਾ ਲੱਗਦੀ ਰਹਿੰਦੀਆਂ ਨੇ।
ਹੋ
ਕਿਹੜਾ ਸੂਆ ਸੂਗੀ ਬਾਈ ਇਹ?
ਤੀਜੇ ਸੂਏ ਬਾਈ ਜੀ।
ਤੀਜਾ ਸੂਆ।
ਹਾਂਜੀ, ਇਹ ਜੀ ਕੱਲ ਪਰਸੋਂ ਦਿਨ ਇਹਦੇ ਪੂਰੇ ਹੋਏ ਵੇ ਆ, 2-4 ਦਿਨ ਲੈ ਜੇ, 5 ਦਿਨ ਲੈ ਜੇ।
ਕਿੰਨੇ ਕੁ ਦਿਨ ਕੱਢ ਦੂ ਬਾਈ ਇਹ ਗੱਲ ਕਰ ਲਈਏ? ਠੀਕ ਹੈ, ਹਾਂ ਨੇੜਿਓਂ ਫੜ ਕੇ ਤੋਰ ਦਿਓ।
ਹਾਂਜੀ ਹਾਂਜੀ, ਕੱਢ ਦੂ ਜੀ, ਕੱਢ ਦੂ, ਕੱਢ ਦੂ।
5-4 ਦਿਨ ਇਹ ਮੇਰਾ ਖਿਆਲ ਆ ਹਜੇ ਝੋਟੀ ਕੱਢ ਦੂਗੀ ਹਨਾ। ਹਾਂ, ਦਿਨ ਸੱਜਣੋਂ 5-4 ਕੱਢ ਦੂ, ਪਰ ਜੇ ਬਾਡੀ ਬੂਡੀ ਦੀ ਗੱਲ ਕਰ ਲਈ ਉੱਤੋਂ ਢਾਂਚੇ ਦੀ, ਇੱਥੋਂ ਤੋਰਾ ਤੂਰਾ ਦਿਖਾ ਦੀ ਤਰਸ ਲੇਵਾ ਲੂਆ ਓਏ, ਦਿਨ ਕੱਢੂ 5-4, ਉਹੀ ਗੱਲ ਆ। ਤੋਰ ਤੂਰ ਝੋਟੀ ਦੀ ਬਾਹਲੀ ਚੰਗੀ ਆ, ਜਿਵੇਂ ਆਪਾਂ ਕਹਿ ਦਿੰਦੇ ਭਲਵਾਨਾਂ ਵਾਲੀ ਤੋਰ ਆ, ਉਹ ਗੱਲਬਾਤ ਆ। ਜਿਹੜਾ ਇਹਦਾ ਢਾਂਚਾ ਉੱਤੋਂ ਇਹਦੀ ਬਾਡੀ ਆ, ਪੂਰੇ ਹੈਵੀ ਢਾਂਚੇ ਚ ਆ ਗਈ। ਜੇ ਗੱਲ ਕਰ ਲਈਏ ਆ ਬਿਲਕੁਲ 100 ਦਾ 100 ਪਿਓਰ ਗਈ ਨੀਲੀ 'ਚ, ਕਿਉਂਕਿ ਅਗਲੀਆਂ ਲੱਤਾਂ ਛੋਟੀਆਂ ਨੇ ਇਹਦੀਆਂ, ਵਿਚਾਲੇ ਜਿਹੜਾ ਅਗਲੇ ਬੰਨੇ ਹੁੱਡ ਕਹਿ ਲਿਓ ਉਹਨੂੰ ਹਨਾ, ਇਹਨੂੰ ਬਾਹੂ ਕਹਿ ਲਿਓ, ਇਹ ਨੀਲੀ ਰਾਵੀ ਦੀ ਸੱਜਣੋਂ ਜਿਹੜੀ ਪਿਓਰਟੀ ਆ ਉਹਨੂੰ ਹੋਰ ਵੀ ਵਧਾਉਂਦਾ। ਪੂੰਛ ਤੋਂ ਲਾ ਕੇ ਲੇਵੇ ਤੇ ਨਿਸ਼ਾਨਾਂ ਤੋਂ ਲਾ ਕੇ ਪੈਰਾਂ ਤੋਂ ਲਾ ਕੇ। ਤੇ ਮੇਨ ਗੱਲ ਆ ਜਿਹੜੀ ਤਰਸੇ ਇਧਰੋਂ ਦਿਖਾ ਦਿਓ, ਟੇਡੇ ਕੱਟ ਚ ਆ ਗਈ।
ਬਿਲਕੁਲ ਪਿਓਰ ਹੈ। ਤੇ ਇੱਥੋਂ ਪਿਛਾਂਹ ਹੋ ਕੇ ਅਗਲੀ ਲੱਤ ਵੀ ਦਿਖਾ ਦੇ, ਕਿਉਂਕਿ ਅਗਲੀ ਲੱਤ ਨੀਲੀ ਦੀ ਬਾਈ ਛੋਟੀ ਹੁੰਦੀ ਆ ਨਾ।
ਹਾਂਜੀ ਹਾਂਜੀ,
ਅਗਲੀ ਲੱਤ ਛੋਟੀ ਆ। ਕੱਦ ਨੀਲੀ ਦਾ ਜੇ ਗੱਲ ਕਰ ਲਈਏ ਮੋਹਰਾ ਦੇ ਮੁਕਾਬਲੇ ਥੋੜਾ ਜਿਹਾ ਦਰਮਿਆਨਾ ਹੁੰਦਾ, ਛੋਟਾ ਹੁੰਦਾ, ਪਰ ਇਹਦਾ ਜਿਹੜਾ ਢਾਂਚਾ ਹੁੰਦਾ ਸੱਜਣੋ, ਆਹ ਢਾਂਚਾ ਯਾਰ ਇਹਦਾ ਮਜ਼ਬੂਤ ਹੁੰਦਾ, ਉੱਤੋਂ ਚੌੜੇ ਢਾਂਚੇ 'ਚ ਆ ਜਾਂਦੀ ਆ। ਚਬਾਈ ਚਬੂਈ ਕਿਵੇਂ ਆ ਬਾਈ ਇਹਦੀ?
ਚਵਾਈ ਪੂਰੀ ਵਧੀਆ ਜੀ।
ਚਬਾਈ ਇੱਕ ਨੰਬਰ।
ਹਾਂਜੀ ਹਾਂਜੀ, ਪੂਰੇ ਵਧੀਆ।
ਹਾਂ ਠੀਕ ਹੈ ਗੱਲ, ਠੀਕ ਹੈ।
ਆਪਣੇ ਤਾਂ ਬੁੜੀਆਂ ਚੋਂਦੀਆਂ ਜੀ, ਅਸੀਂ ਤਾਂ ਨਹੀਂ ਚੋਂਦੇ, ਚੋਂਦੇ ਘਰ ਦੇ ਆ, ਪਰ ਹਾਂ, ਪਰ ਚਵਾਈ ਚ ਪੂਰੀ ਵਧੀਆ।
ਹਾਂ, ਚੋਂਦੇ ਕਰਦੇ ਆ। ਹਾਂ, ਦੁੱਧ ਪਾ ਦੂ 14-15 ਕਿਲੋ।
ਦੁੱਧ ਜੀ ਪਿਛਲੇ ਸਾਲ 13 13.5 ਲੀਟਰ ਪਾਇਆ, ਐਵੇਂ ਝੂਠ ਮਾਰੀ ਜਾਈਏ ਅਸੀਂ 15 ਪਾ ਦੇ 16 ਪਾ ਦੇ, ਗਾਹ ਸੇਵਾ ਜੀ।
ਅੱਛਾ ਠੀਕ ਹੈ ਗੱਲ। ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦੂੰਗਾ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਘਰੇਲੂ ਜਾਨਵਰ ਹੈ, ਕੋਈ ਕੰਮ ਬਾਈ ਦਾ ਵਪਾਰ ਦਾ ਨਹੀਂ ਹੈਗਾ, ਕਿਉਂਕਿ ਝੂਠ ਬਾਈ ਕਹਿੰਦਾ ਯਾਰ ਆਪਾਂ ਨੇ ਵੱਡੇ ਬਰੀਡਰਾਂ ਵਾਂਗੂ ਇਹ ਨਹੀਂ ਕਹਿਣਾ ਵੀ ਇਹਦੇ ਥੱਲੇ 20 ਕਿਲੋ ਆ ਜਾਂ ਇਹ 18 ਕਿਲੋ ਪਾ ਦੂਗੀ, ਹੈਨਾ।
ਨਾ ਜੀ,
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਛੱਡ ਦੇ, ਛੱਡ ਦੇ। ਹਾਂ, ਇਧਰੋਂ ਇਧਰੋਂ ਮੋੜ ਲੈ ਗੇੜਾ ਦਵਾ ਕੇ ਗੇੜਾ। ਇਹ ਪਿਓਰ ਨੀਲੀ ਚ ਆ ਗਈ, ਸੂਆ ਤੀਜਾ, ਨੀਲੀ ਵਾਲਿਆਂ ਵਾਸਤੇ ਖਾਸ ਆਫਰ ਆ ਸੱਜਣਾ ਵਾਸਤੇ। ਬਾ ਕਮਾ ਲਓ ਜੀ, ਇੱਥੋਂ ਇੱਥੋਂ ਦਿਖਾ ਦੀ ਤਰਸ, ਜਦੋਂ ਮੁੜੂਗੀ ਫੇਸ ਕੁਆਲਿਟੀ ਦਿਖਾ ਦੀ। ਤੇ ਆ ਗਈ ਟੇਢੇ ਕੱਟ ਚ ਤੇ ਸੁੰਦਰਤਾ ਚ ਵੀ ਆ ਗਈ ਪੂਰੀ, ਜੇ ਕਿਸੇ ਸੱਜਣ ਨੇ ਮੇਲੇ ਮੂਲੇ ਤੇ ਲੈ ਕੇ ਜਾਣੀ ਆ, ਮੇਲੇ ਮੂਲੇ ਵਾਲੀ ਚੀਜ਼ ਵੀ ਆ। ਤੇ ਇਹਦੇ ਟੀਕਾ ਬਾਈ ਕਿਹੜਾ ਲੱਗਿਆ ਅੱਗੇ?
ਠੀਕ ਆ ਬਾਈ, ਸਿੱਧੀ ਕ੍ਰੋਸ ਹੋਈ ਵੀ ਆ ਨੀਲੇ ਜੀ।
ਨੀਲੀ ਰਾਵੀ ਦੇ ਸਾਹਨ ਤੋਂ।
ਹਾਂਜੀ ਹਾਂਜੀ ਹਾਂਜੀ, ਪਿੰਡ ਪਿੰਡ ਜੀ ਝੋਟਾ ਜੀ।
ਆਪਣੇ ਪਿੰਡ 'ਚ ਹੀ ਆ ਕਿ ਬਾਹਰ ਹੈ? ਅੱਛਾ, ਚੰਗੇ ਰਿਕਾਰਡ ਵਾਲਾ ਸਾਹਨ ਹੈ।
ਹਾਂਜੀ ਹਾਂਜੀ, ਉਹ ਹੈਗਾ ਜੀ ਰੋਡਾਂ ਵਾਲੇ ਝੋਟੇ ਦਾ ਬੱਚਾ।
ਅੱਛਾ ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਇਸ ਪਿੰਡ ਦੇ ਵਿੱਚ ਸੱਜਣੋਂ ਸਾਰੀਆਂ ਮੱਝਾਂ ਜਿਵੇਂ ਤੁਹਾਨੂੰ ਮੈਂ ਜੋੜ ਤੋਂ ਵੀ ਦਿਖਾਈਆਂ ਸੀ ਵੀ ਟੌਪ ਕੁਆਲਿਟੀ ਦੇ ਜਾਨਵਰ ਹੀ ਨੇ।
ਹਾਂਜੀ,
ਇਸ ਪਿੰਡ ਦੀ ਬਰੀਡ ਬਹੁਤ ਚੰਗੀ ਆ ਜੇ ਮੈਂ ਗੱਲ ਕਰ ਲਾਂ।
ਇਹ ਸਾਡੇ ਬਾਗ 'ਚ ਹੀ ਝੋਟਾ ਜੀ, ਨੀਲੀ ਰਾਵੀ ਦਾ ਛੱਡਿਆ।
ਅੱਛਾ ਜੀ, ਹਾਂ, ਇਹ ਵੀ ਜੋੜ ਤੇ ਜਾਂਦੀ ਰਹਿੰਦੀ ਆ।
ਹਾਂਜੀ ਹਾਂਜੀ ਹਾਂਜੀ, ਇਹ ਵੀ ਜਾਣਾ ਸਾਰੇ ਜੀ, ਸਾਰੇ ਸਾਰੇ ਇਹ।
ਪਸ਼ੂ ਤਕਰੀਬਨ ਸਾਰੇ ਪਿੰਡ ਦੇ ਜਾਂਦੇ ਨੇ ਬਾਈ ਜੋੜ। ਹਾਂ, ਪਸ਼ੂ ਤੁਹਾਡੇ ਪਿੰਡ 'ਚ ਜੇ ਗੱਲ ਕਰ ਲਈਏ ਵਾਹਵਾ ਗਿਣਤੀ 'ਚ ਨੇ ਨਾ।
ਹਾਂਜੀ ਹਾਂਜੀ, ਇਹਦਾ ਜੋ ਸੂਣ ਵਾਲੀ ਹੁੰਦੀ ਹੈ ਜੀ, ਉਦੋਂ 10-20 ਕੁ ਦਿਨ ਅਸੀਂ ਘਰ ਰੱਖਦੇ ਹਾਂ, ਫੇਰ ਬਸ ਛੱਡ ਦਿੰਦੇ।
ਹਾਂਜੀ, ਠੀਕ ਹੈ ਗੱਲ। ਹਾਂ, ਉਦਾਂ ਵੀ ਇਹਨਾਂ ਨੂੰ ਪਸ਼ੂਆਂ ਨੂੰ ਜੇ ਗੱਲ ਕਰ ਲਈਏ ਜੋੜ ਦੀ ਆਦਤ ਬਣੀ ਹੋਈ ਹੈ।
ਹਾਂਜੀ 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 ਹਾਂਜੀ।
ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਪੈਸੇ ਵੀਰੇ, ਪੈਸੇ ਆਪਣਾ 1.40 ਦਾ ਰੇਟ ਆ।
ਹਾਂ, ਇਧਰ ਨੂੰ ਆ ਜਾਓ, ਪੈਸੇ ਕਿੰਨੇ ਲਵਾਂਗੇ? 1.40 ਰੇਟ ਆ, ਮਾਨ ਤਾਂ 1.35 ਦੀ ਬਾਈ ਕਹਿੰਦਾ ਛੱਡ ਦਾਂਗੇ ਤੇ।
ਹਾਂ, 1.35 ਤੇ ਛੱਡ। ਹਾਂ ਹਾਂ, ਜੇ ਕੋਈ ਬੰਦਾ ਦੂਰੋਂ ਆਉਂਦਾ ਤਾਂ ਉਹਨੂੰ ਉਹੋ ਜਿਹਾ ਮਾੜਾ ਮੋਟਾ ਮਾਣ ਤਾਣ ਕਰ, ਬਾਹਲਾ ਨਹੀਂ ਕਰ।
ਹਾਂਜੀ, ਛੱਡ ਦਾਂਗੇ ਕਿਰਾਇਆ ਕੱਪਾ।
ਹਾਂ ਹਾਂਜੀ ਹਾਂਜੀ ਹਾਂਜੀ
ਹਾਂ, ਕਿਰਾਇਆ ਕੱਪਾ ਛੱਡ ਦਾਂਗੇ ਬਾਈ ਕਹਿੰਦਾ, ਇਹੀ ਜੀ ਗੱਲ ਨਹੀਂ, ਸਿਰੇ ਨਹੀਂ ਜਾਂਦੇ ਕਿਸੇ ਵੀ ਸੱਜਣ ਨਾਲ ਯਾਰ, ਕਿਉਂਕਿ ਜਿੰਨੇ ਕੁ ਰੁਪਈਏ ਯਾਰ ਤੁਸੀਂ ਆਪੇ ਦੱਸ ਦਿਓ ਵੀ ਮੈਨੂੰ ਇੰਨੇ ਕੁ ਰੁਪਈਏ ਝੋਟੀ ਓਟਦੀ ਹੈ ਕਿ ਨਾ, ਕਿਉਂਕਿ ਬਾਡੀ ਬੂਡੀ ਵੀ ਆ ਝੋਟੀ ਦੀ।
ਹਾਂਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਨੰਬਰ ਬੋਲ ਦਿਓ ਜੀ ਆਪਣਾ।
ਹਾਂਜੀ, ਨੰਬਰ ਹੈਗਾ 6239 548880।
ਹਾਂਜੀ ਹਾਂ, ਬਾਕੀ ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ। ਇੱਕ ਵਾਰੀ ਤੁਹਾਨੂੰ ਮੈਂ ਬਾਈ ਦੇ ਜਾਨਵਰ ਉਦਾਂ ਦਿਖਾ ਦੇਣਾ, ਸ਼ੌਕੀਨ ਆ ਬਾਈ ਨੀਲੀ ਦਾ।
ਹਾਂਜੀ ਹਾਂਜੀ ਹਾਂਜੀ, ਨੀਲੀ ਦੀ ਆ ਇਹ ਜੀ, ਉਧਰ ਬਾਰਡਰ ਏਰੀਏ ਚੋਂ ਲੈ ਕੇ ਆਇਆ ਮੈਂ, ਸਾਹਣ ਦਾ ਤਾਂ ਨਹੀਂ ਪਤਾ ਹੈਗਾ।
ਇਹ ਵੀ ਕੱਟੀ ਆ ਨੀਲੀ ਦੀ ਹੈ ਨਾ? ਇਹ ਕਿਹੜੇ ਸਾਲ ਦੀ ਆ ਗਈ ਬਾਈ?
ਹਾਂ ਉਹਨਾਂ, ਹਾਂ ਹਾਂਜੀ,
ਹਾਂ, ਫੋਰ ਸੇਲ ਇਹਨਾਂ 'ਚ ਉਹੀ ਵੱਡੀ ਝੋਟੀ ਆ। ਤੇ ਉਦਾਂ ਬਾਈ ਯਾਰ ਨੀਲੀ ਦਾ ਵੀ ਸ਼ੌਕੀਨ ਆ, ਮੋਹਰਾ ਦੀ ਕੱਟੀ ਵੀ ਪਿੱਛੇ ਚੰਗੀ ਖੜੀ ਆ।
ਉਹ ਦੋ ਥਣੀ ਹੈ ਜੀ, ਉਹ ਦੋ ਥਣੀ ਰੱਖੀ ਵੀ ਆ, ਸ਼ੌਂਕ ਵਜੀ ਰੱਖੀ ਹੈ ਜੀ।
ਅੱਛਾ ਹਾਂ ਹਾਂ, ਅੱਖਾਂ ਉੱਖਾਂ ਪਿਓਰ ਚ ਆ ਗਈਆਂ ਨਾ।
ਹਾਂਜੀ ਹਾਂਜੀ ਹਾਂਜੀ
ਇੱਕ ਉਹ ਖੜੀ ਆ, ਉਹ ਇੱਧਰ ਤਰਸ ਉੱਤੇ ਵੀ ਮਾਰਦੇ ਕੈਮਰਾ, ਉਹ ਵੀ ਨੀਲੀ ਰਾਵੀ ਦੇ ਆ। ਤੇ ਇੱਧਰ ਬਾਈ ਕੋਲੇ ਮੋਹਰਾ ਦੇ ਜਾਨਵਰ ਵੀ ਚੰਗੇ ਨੇ, ਇਹੀ ਜੀ ਗੱਲ ਨਹੀਂ, ਮਤਲਬ ਰੱਖ ਰਖਾਓ ਵੀ ਚੰਗਾ ਯਾਰ ਬਾਈ ਦਾ, ਜਗ੍ਹਾ ਵੀ ਖੁੱਲੀ ਆ ਉਰੇ ਤੇ ਜਾਨਵਰ ਵੀ ਬਾਈ ਸ਼ੌਂਕ ਨਾਲ ਹੀ ਰੱਖਦੇ ਹੋ ਨਾ।
ਹਾਂਜੀ
ਆ ਇੱਧਰਲੇ ਬੰਨੇ ਵੀ ਮਾਰਦੀ ਆ ਮੱਝਾਂ ਤੇ ਆ ਝੋਟੀ ਵੀ ਦਿਖਾ ਦੇ।
ਇਹ ਦੋਨੇ ਝੋਟੀਆਂ ਜੀ ਉਹ ਝੋਟੀ ਦੀਆਂ, ਪਰਲੀ ਦੀ।
ਆ ਫਾਰਮ ਬਾਈ ਦਾ ਚੰਗਾ ਲੱਗਿਆ ਆਪਾਂ ਨੂੰ। ਪਰਲੀ ਦੀਆਂ।
ਹਾਂਜੀ।
ਹਾਂ, ਤੁਹਾਡੇ ਮਤਲਬ ਪਿੰਡ ਦੇ ਵਿੱਚ ਜਿਵੇਂ ਮੈਂ ਬਣਾਈ ਸੀ ਜੋੜ ਤੋਂ ਵੀਡੀਓ ਵੀ ਦੁੱਧ ਵੀ ਚੰਗਾ ਕੱਢਦੇ ਨੇ ਜਾਨਵਰ।
ਹਾਂਜੀ, ਦੁੱਧ ਵੀ ਚੰਗਾ ਗਾ, ਬਾਕੀ ਸੀਲ ਪਸ਼ੂ ਬਹੁਤ ਆ ਜੀ ਸਾਡੇ।
ਹਾਂ ਕਿਆ
ਜਿਵੇਂ ਬਾਕੀ ਸਾਰੀਆਂ ਚਾਟ ਤੇ ਮਿਲਦੀਆਂ ਜੀ, ਕੋਈ ਬੱਚੇ ਦੀ ਛੱਡ ਲਓ ਤਾਂ ਵੀ ਨਹੀਂ, ਨਾ ਛੱਡੋ ਤਾਂ ਵੀ ਕੋਈ ਨਹੀਂ।
ਠੀਕ ਹੈ ਜੀ। ਹਾਂ ਬਾਈ, ਜੋੜ ਤੇ ਜਾਣ ਦੇ ਫਾਇਦੇ ਬਹੁਤ ਹੁੰਦੇ ਨੇ ਪਸ਼ੂ ਦੇ, ਟੋਬੇ ਜਾਣ ਦੇ ਹਨਾ।
ਦੇਖੋ ਜੀ, ਗੁਲਾਮੀ ਤਾਂ ਗੁਲਾਮੀ ਆ, ਹੁਣ ਸੰਗਲਾ ਗੁਲਾਮੀ ਆ, ਉਹ ਆਜ਼ਾਦੀ ਆ।
ਹਾਂਜੀ, ਆਜ਼ਾਦੀ ਆ, ਤੁਰ ਫਿਰ ਕੇ ਜਾਣਗੇ ਪਸ਼ੂ ਖੁਸ਼ ਹੋਊਗਾ, ਕਿਲੋ 2 ਕਿਲੋ ਦੁੱਧ ਵੀ ਵਧਾਊਗਾ ਹਨਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਦੁੱਧ ਵੀ ਕਿਲੋ 2 ਕਿਲੋ ਵਧਾਊਗਾ, ਇਹੀ ਜੀ ਗੱਲ ਨਹੀਂ।
ਹਾਂਜੀ।
ਤੇ ਬਾਕੀ ਯਾਰ ਕਮੈਂਟ ਕਰਕੇ ਵੀ ਦੱਸਿਓ ਬਾਈ ਦਾ ਰੱਖ ਰਖਾਓ ਤੇ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਤੇ ਬਾਕੀ ਜਿਹੜੇ ਸੱਜਣ ਨੂੰ ਉਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।
ਓਕੇ।